ਆਹ ਸੁਣੋ ਬਾਈ ਦੀਆਂ ਗੱਲਾਂ, ਬਾਈ ਨੇ ਜਮਾਂ ਕੋਕੇ ਲਾਤੇ। ਗੱਲ ਬਿਲਕੁਲ ਸੱਚੀ ਹੈ, ਸੁਣ ਕੇ ਵੇਖੋ।
ਨਾ ਰਿਸ਼ਤੇਦਾਰ ਵੀ ਬਰਾਬਰ ਦੇ ਰਿਸ਼ਤੇਦਾਰਾਂ ਨਾਲ ਹੀ ਵਰਤ ਕੇ ਰਾਜੀ ਨੇ, ਮਾੜੇ ਨੂੰ ਘੱਟ ਹੀ ਵਰਤਦੇ ਆ ਯਾਰ ਲੋਕ, ਹਨਾ। ਜਿਹੜਾ ਪਤਾ ਰਿਸ਼ਤੇਦਾਰ ਵਧੀਆ ਵਾ, ਚਾਰ ਪੈਸੇ ਵਾਲਾ, ਚੰਗੀਆਂ ਗੱਡੀਆਂ ਗੁੱਡੀਆਂ, ਕੋਠੀ ਆ, ਚਾਹੇ ਦੂਰ ਦਾ ਹੀ ਹੋਵੇ, ਉਹਨੂੰ ਪੂਰਾ ਵਰਤਣਗੇ ਜੀ, ਉਹਦੇ ਨਾਲ ਦੁੱਖ ਸੁੱਖ 'ਚ ਜਾਣਗੇ, ਹਨਾ, ਉਹਦੇ ਹਰ ਇੱਕ ਮਾੜੇ ਜਿਹੇ ਦੁੱਖ ਦੇ ਤੇ ਵੀ ਉੱਥੇ ਜਾ ਕੇ ਬੈਠਣਗੇ। ਆਪਣਾ ਰਿਸ਼ਤੇਦਾਰ ਨੇੜੇ ਦਾ ਹੀ ਕਿਉਂ ਨਾ ਹੋਵੇ, ਪਰ ਬੰਦੇ ਕੋਲੇ ਚਾਰ ਪੈਸੇ ਘੱਟ ਹੋਣ ਜਾਂ ਕੋਈ ਕੰਮ ਡਾਊਨ ਹੋ ਗਿਆ ਹੋਵੇ, ਚਾਰ ਜ਼ਮੀਨ ਦੇ ਕਿੱਲੇ ਘੱਟ ਹੋਣ, ਵਰਤ ਕੇ ਰਾਜੀ ਨਹੀਂ ਗੇ। ਇਹ ਪਤਾ ਨਹੀਂ, ਦੇਖੋ ਹੋਣਾ ਕੀ ਚਾਹੀਦਾ, ਤੁਸੀਂ ਰਿਸ਼ਤਿਆਂ ਨਾਲ ਵਰਤਣਾ ਯਾਰ, ਪੈਸਿਆਂ ਨਾਲ ਨਹੀਂ ਵਰਤਣਾ। ਪਰ ਚੱਲ ਕੀ ਰਿਹਾ, ਜਿਹੜਾ ਰਿਸ਼ਤੇਦਾਰ ਤਕੜਾ ਵਾ, ਚਾਹੇ ਗੰਗਾ ਨਗਰ ਹੀ ਰਹਿੰਦਾ, ਚਾਹੇ ਦਿੱਲੀ ਰਹਿੰਦਾ, ਉਹਦੇ ਨਾਲ ਹੀ ਵਰਤ ਕੇ ਰਾਜੀ ਨੇ। ਜਿਹੜੇ ਆਪਣੇ ਜਮਾਂ ਹੀ 2 ਕਿਲੋਮੀਟਰ ਤੇ ਨੇ, ਹੈ ਖਾਸ ਨੇ, ਖੂਨ ਦੇ ਰਿਸ਼ਤੇ ਨੇ, ਪਰ ਉਹਨਾਂ ਕੋਲੇ ਚਾਰ ਪੈਸੇ ਘੱਟ ਆ, ਉਹਨੂੰ ਮੂੰਹ ਲਾ ਕੇ ਰਾਜੀ ਨਹੀਂ। ਇਹ ਦੁਨੀਆ ਦਾ ਅੰਤ ਹੋਣਾ ਵਾ, ਜਦੋਂ ਰਿਸ਼ਤਿਆਂ 'ਚ ਖੂਨ ਪਾਣੀ ਹੋ ਜਾਏ, ਰਿਸ਼ਤਿਆਂ 'ਚ ਫਰਕ ਪੈ ਜੇ। ਕਿਹਦੇ ਕਰਕੇ? ਇੱਕ ਪੈਸੇ ਕਰਕੇ। ਕਿੱਥੇ ਖੜ੍ਹੀ ਆ ਫਿਰ ਗੱਲ?